ਕਿ ਦੇਖਿਆ ਜਾਵੇ ਤਾਂ ਗੱਲ ਛੋਟੀ ਜਿਹੀ ਹੈ, ਦੇਖਿਆ ਜਾਵੇ ਤਾਂ ਗੱਲ ਛੋਟੀ ਜਿਹੀ ਹੈ, ਵਿਵਾਦ ਵੱਧ ਗਿਆ, ਗੱਲ ਹੋ ਗਈ ਹੈ ਵੱਡੀ ਜੀ। ਕਹਿੰਦੇ ਜਦ ਪੁਰਜਾ ਹੀ ਖਰਾਬ ਹੋ ਗਿਆ ਤਾਂ ਕਿਵੇਂ ਚੱਲੇਗੀ ਗੱਡੀ ਜੀ, ਕਿਵੇਂ ਚੱਲੇਗੀ ਗੱਡੀ ਜੀ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਜਦ ਪੁਰਜਾ ਹੀ ਖਰਾਬ ਹੋ ਜਾਏਗਾ ਤਾਂ ਗੱਡੀ ਕਿਵੇਂ ਚੱਲੇਗੀ? ਇਹੀ ਗੱਲ ਇਹ ਜਿਹੜੇ ਇੱਥੇ ਭਰਾ taxi driver ਭਰਾ ਖੜੇ ਆ, ਇਹ ਗੱਲ ਆਖ ਰਹੇ ਆ। ਸੁਰਜੀਤ ਭਗੌਰਾ ਤੋਂ ਇੱਕ ਵੀਰ ਹੈ, ਉਹਨਾਂ ਨੇ ਇਨੋਵਾ ਕ੍ਰਿਸਟਾ ਇਹਨਾਂ ਦੇ ਦੱਸਣ ਦੇ ਮੁਤਾਬਕ ਇੱਥੋਂ 2021 ਚ ਲਈ ਸੀਗੀ, ਜਿਸ ਤੋਂ ਬਾਅਦ ਗੱਡੀ 'ਚ ਹੁਣ ਕਹਿੰਦੇ ਕੋਈ ਦਿੱਕਤ ਆ ਰਹੀ ਸੀ। ਹਾਲਾਂਕਿ ਇਹ ਦੱਸਦੇ ਆ, ਜਿੰਨੀ ਕੁ ਮੇਰੀ ਇਹਨਾਂ ਨਾਲ ਆਫ ਕੈਮਰਾ ਗੱਲ ਹੋਈ, ਕਹਿੰਦੇ ਕਿ 1.5-2 ਸਾਲ ਤੋਂ ਦਿੱਕਤ ਆ ਰਹੀ ਸੀਗੀ। ਤਾਂ ਗੱਲਾਂ ਇਹ ਆ ਕਿ ਜਦੋਂ ਗੱਡੀ ਵੇਚੀ ਜਾਂਦੀ ਹੈ ਉਦੋਂ ਬਹੁਤ ਸਾਰੇ ਭਰੋਸੇ ਦਿੱਤੇ ਜਾਂਦੇ ਆ, ਕੁਝ ਲਿਖ ਕੇ, ਕੁਝ ਗੱਲੀ ਬਾਤੀ। ਫਿਰ ਹੁੰਦਾ ਕੀ ਹੈ ਕਿ ਜਿਹਨੇ ਗੱਡੀ ਵੇਚੀ ਹੁੰਦੀ ਹੈ ਉਹ ਤਾਂ ਬਾਈ ਕਿਤੇ ਪ੍ਰਮੋਸ਼ਨ ਲੈ ਕੇ ਹੋਰ ਚਲੇ ਜਾਂਦਾ, ਤੇ ਜਦੋਂ ਕੋਈ ਦਿੱਕਤ ਆਉਂਦੀ ਹੈ ਗੱਡੀ ਦੇ ਮਾਲਕ ਨੂੰ ਉਹਨਾਂ ਨੂੰ ਭਟਕਣਾ ਪੈਂਦਾ। ਭਰੋਸੇ ਬਹੁਤ ਦਿੱਤੇ ਜਾਂਦੇ ਆ, ਪਰ ਭਰੋਸੇ ਚਕਨਾਚੂਰ ਹੋ ਜਾਂਦੇ ਆ। ਐਦਾਂ ਵੀ ਨਹੀਂ ਕਿ ਇਹਨਾਂ ਨੇ ਕੋਈ ਮਿਹਨਤ ਨਹੀਂ ਕੀਤੀ। ਜਿਹੜੇ ਸੁਰਜੀਤ ਵੀਰ ਹੈ ਜਿਹਦੀ ਗੱਡੀ ਹੈ ਭਗੌਰਾ ਵਾਲਾ, ਉਹ ਕਹਿੰਦੇ ਉਹਨੇ ਕੋਸ਼ਿਸ਼ ਤਾਂ ਬਹੁਤ ਕੀਤੀ, ਹੱਥ ਪੈਰ ਤਾਂ ਬਹੁਤ ਮਾਰੇ, ਪਰ ਅੱਖਾਂ 'ਚ ਧੂੜ ਹੀ ਪਈ ਹੈ। ਮਤਲਬ ਕੰਮ ਨੂੰ ਕੰਮ ਤਾਂ ਜਿਵੇਂ ਕਹਿੰਦੇ ਨਾ ਕਿ ਡੱਖਾ ਵੀ ਨਹੀਂ ਤੋੜਿਆ, ਉਹ ਗੱਲ ਹੋਈ ਹੈ। ਤੇ ਹੁਣ ਅੱਕ ਕੇ, ਥੱਕ ਕੇ, ਪੱਕ ਕੇ ਤੇ ਕੰਮ ਆਪਣਾ ਛੱਡ ਕੇ ਇਹ ਮਜਬੂਰੀ 'ਚ ਇੱਥੇ ਸਾਰੇ ਖੜੇ ਆ। ਤੁਸੀਂ ਦੇਖ ਲਓ ਕਿ ਆਲੇ ਦੁਆਲੇ ਟੈਕਸੀਆਂ ਹੀ ਟੈਕਸੀਆਂ ਖੜੀਆਂ। ਇਹ ਸਾਰੇ ਭਰਾ ਆਪਣੇ ਭਰਾ ਦੀ ਮਦਦ ਚ ਆਏ ਆ ਕਿ ਜਿਹੜਾ ਧੱਕਾ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਧੱਕਾ ਅੱਜ ਸੁਰਜੀਤ ਨਾਲ ਹੋ ਰਿਹਾ, ਕੱਲ੍ਹ ਨੂੰ ਇਹਨਾਂ ਨਾਲ ਨਾ ਹੋਵੇ। ਪੂਰੀ ਜਾਣਕਾਰੀ ਆਪਾਂ ਇਹਨਾਂ ਤੋਂ ਲੈ ਲੈਂਦੇ, ਹਾਸਲ ਕਰ ਲੈਂਦੇ ਕਿ ਧਰਨਾ ਲਾਇਆ ਕਿਉਂ। ਭਾਜੀ, ਧਰਨਾ ਲਾਉਣ ਦੀ ਵਜ੍ਹਾ ਕੀ ਹੈ? ਕਿਉਂਕਿ ਬੰਦਾ ਥੱਕ ਕੇ, ਅੱਕ ਕੇ, ਪੱਕ ਕੇ ਧਰਨਾ ਲਾਉਂਦਾ।
ਅੱਕੇ ਮਹਾਰਾਜ ਲਾਇਆ ਜੀ, ਇਹ ਗੱਡੀ ਦਾ ਕੰਮ ਨਹੀਂ ਕਰ ਰਹੇ ਜੀ।
1.5 ਸਾਲ ਤੋਂ ਭਾਜੀ ਉਹਦੀ ਗੱਡੀ ਦਾ ਇੰਜਨ ਆਇਲ ਘਟਦਾ ਪਿਆ ਸੀਗਾ ਜੀ।
2 ਸਾਲ ਹੋ ਗਏ ਜੀ।
ਹਾਂਜੀ।
ਯਾਨੀ ਕਿ ਨੋਵਾ ਕ੍ਰਿਸਟਾ ਗੱਡੀ ਹੈ ਭਾਜੀ।
ਇਨੋਵਾ ਕ੍ਰਿਸਟਾ,
ਕਹਿੰਦੇ ਜਦੋਂ 2 ਸਾਲ ਹੋ ਗਏ ਉਹਦੀ ਗੱਡੀ ਨੂੰ ਪ੍ਰੋਬਲਮ ਹੈ, ਜਿੱਦਾਂ ਤੇਲ ਘਟਾ ਰਹੀ ਆ। ਇਹ ਜਿੱਦਾਂ 2 ਸਾਲ ਦੇ ਵਿੱਚ ਕਦੇ ਉਹਦਾ ਪੈਪ ਬਦਲ ਦਿੰਦੇ ਆ, ਕਦੇ ਕੋਈ ਚੀਜ਼ ਚੇਂਜ ਕਰ ਦਿੰਦੇ ਆ।
ਗੱਡੀ ਨਵੀਂ ਸੀ?
ਗੱਡੀ ਨਵੀਂ ਬ੍ਰਾਂਡ ਨਿਊ ਕਢਾਈ ਆ ਜੀ 21 ਦੇ ਵਿੱਚ ਉਹਨੇ ਜੀ।
ਹਾਂ, ਇੱਥੋਂ ਹੀ ਠੀਕ ਹੈ, ਇੱਥੋਂ ਕਢਾਈ ਆ।
ਹਾਂਜੀ, ਹਾਂਜੀ। ਤੇ ਹੁਣ ਜਿੱਦਾਂ ਆਬਜੈਕਸ਼ਨ ਲਾਈ ਜਾਂਦੇ ਜੀ, ਇਹਦੀ ਸਰਵਿਸ ਮਹੀਨਾ ਲੇਟ ਆ ਜੀ, ਜਾਣੀ ਕਿ 2000 ਕਿਲੋਮੀਟਰ, ਕਦੇ ਏਅਰ ਫਿਲਟਰ ਨਹੀਂ ਬਦਲਿਆ ਜੀ। ਉਹਦਾ ਕੋਈ ਐਡਾ ਵੱਡਾ ਰੀਜਨ ਨਹੀਂ ਹੈਗਾ ਜੀ, ਕਿਉਂਕਿ ਜ਼ਿਆਦਾ ਏਜੰਸੀ ਦੇ ਵਿੱਚੋਂ ਕੰਮ ਕਰਾਉਂਦੇ ਆ, ਕਿਸੇ ਟਾਈਮ ਅਸੀਂ ਸਰਵਿਸ 10,000 ਤੇ ਵੀ ਕਰਾਉਂਦੇ ਆ ਜੀ, ਕਿਸੇ ਟਾਈਮ ਅਸੀਂ 8,000 ਤੇ ਵੀ ਕਰਾਉਂਦੇ ਆ ਜੀ। ਜਿਹੜੀ 8,000 ਤੇ ਕਰਾਉਂਦੇ ਉਹਨੂੰ ਗਿਣਦੇ ਨਹੀਂ ਜੀ ਇਹ। ਜਿਹੜੀ ਅਸੀਂ 10,000 ਤੋਂ ਜੇ ਲੱਖ 10,000 ਕਿਲੋਮੀਟਰ ਉੱਪਰ ਚੱਲ ਜਾਂਦੀ ਆ ਉਹਨੂੰ ਗਿਣਦੇ ਆ ਜੀ ਇਹ।
500 ਹਜ਼ਾਰ ਉੱਤੇ ਹੋ ਜਵੇ।
ਉਸ ਚੀਜ਼ ਦਾ ਆਬਜੈਕਸ਼ਨ ਲਾਤਾ ਜੀ ਹੁਣ ਮਹੀਨਾ ਕੁ।
ਅੱਛਾ, ਇਹ ਤਾਂ ਫਿਰ ਇਹ ਵੀ ਗਾਰੰਟੀਆਂ ਦਿੰਦੇ ਕਿ ਸਾਡੀ ਗੱਡੀ ਇਨੋਵਾ ਦੀ, ਟੋਇਟਾ ਦੀ ਇੰਨੀ ਘੈਂਟ ਹੈ, ਉਹ ਮੈਂ 4 ਲੱਖ ਕਿਲੋਮੀਟਰ ਚਲਾ ਲਓ, ਫਿਰ 500 ਚਲਾਉਣ ਦੇ ਫਰਕ ਪੈ ਜਾਂਦਾ।
ਹਾਂਜੀ, 4 ਲੱਖ ਚਲਾ ਲਓ ਜੀ। ਹਾਂਜੀ, ਉਹ ਇਹੀ ਗੱਲ ਆ ਨਾ ਜੀ ਵੀ ਉਹ ਟੋਇਟਾ ਗੱਡੀ ਨੂੰ ਉੱਦਾਂ ਦਾ ਕੋਈ ਫਰਕ ਨਹੀਂ ਪੈਂਦਾ ਜੀ।
ਹਾਂ।
ਹੁਣ ਉਹ ਪਾਰਟਸ ਮਹਿੰਗਾ 3 3.5 ਲੱਖ ਦਾ ਜੀ, ਉਹਦੇ ਕਰਕੇ ਆਬਜੈਕਸ਼ਨ ਲਾਈ ਜਾਂਦੇ ਜੀ ਇਹ, ਤੇ ਸਾਡੇ ਪੱਲੇ ਨਾ ਪੈ ਜਾਵੇ ਜੀ ਇਹ।
ਅੱਛਾ ਭਾਜੀ, ਕਮੀ ਕਿੱਥੇ ਰਹਿ ਗਈ? ਤੁਸੀਂ ਇਹ ਸਮਝਾਓ ਕਿ ਕਮੀ ਕਿਸ ਐਂਡ ਤੋਂ ਰਹਿ ਗਈ, ਇਹਨਾਂ ਦੇ ਐਂਡ ਤੋਂ ਰਹਿ ਗਈ ਕਿ ਕਮੀ ਸੁਰਜੀਤ ਦੇ ਐਂਡ ਤੋਂ ਰਹੀ ਹੈ?
ਕਮੀ ਇਹਨਾਂ ਦੇ ਐਂਡ ਤੋਂ ਜੀ, ਸਰਜੀਤ ਦੇ ਐਂਡ 'ਚੋਂ ਤਾਂ ਹੈ ਹੀ ਨਹੀਂ ਜੀ, ਕਿਉਂਕਿ ਉਹਦਾ ਰੈਗੂਲਰ ਸਰਵਿਸ ਅੰਦਰੋਂ ਕਰਾ ਰਿਹਾ ਜੀ।
ਕਮੀ ਭਾਜੀ ਇਹਨਾਂ ਦੇ ਐਂਡ ਤੋਂ ਹੀ।
ਜੇ ਮੰਨ ਲਓ ਉੱਦਾਂ ਤੁਸੀਂ ਕੋਈ ਵੀ ਪਾਰਟਸ ਪਵਾਉਂਦੇ ਆ ਜੀ, ਏਜੰਸੀ ਧੱਕੇ ਨਾਲ ਵੀ ਬਦਲ ਦਿੰਦੀ ਆ, ਚਲੋ ਜੀ ਨਹੀਂ ਜੀ ਤੁਹਾਡਾ ਏਅਰ ਫਿਲਟਰ ਪੈਣਾ ਹੀ ਪੈਣਾ ਆ। ਹੁਣ ਇਹਨਾਂ ਨੇ ਏਅਰ ਫਿਲਟਰ ਦਾ ਆਬਜੈਕਸ਼ਨ ਲਾਇਆ ਜੀ, ਇਹਨਾਂ ਨੇ ਉਦੋਂ ਕਿਉਂ ਨਹੀਂ ਕਿਹਾ ਵੀ ਏਅਰ ਫਿਲਟਰ ਬਦਲੋ, ਅਸੀਂ ਇਸ ਚੀਜ਼ ਦੀ ਗਾਰੰਟੀ ਨਹੀਂ ਦਿੰਦੇ ਜੀ।
ਜਿਹੜਾ ਸੁਰਜੀਤ ਮੁੰਡਾ ਆ, ਗੱਡੀ ਦਾ ਕੰਮ ਇਹਨਾਂ ਤੋਂ ਹੀ ਕਰਾਉਂਦਾ ਕਿ ਬਾਹਰੋਂ ਵੀ ਕਿਤੇ ਕਰਾਉਂਦਾ?
ਨਹੀਂ, ਇਹਨਾਂ ਤੋਂ ਹੀ ਕਰਾਉਂਦਾ ਜੀ, ਰੈਗੂਲਰ ਸਰਵਿਸ।
ਫਿਰ ਜਿਹੜੇ ਡਾਕਟਰ ਤੋਂ ਇਲਾਜ ਚੱਲਦਾ ਉਹਨੇ ਦੱਸਣਾ ਨਾ ਕਿ ਟੈਸਟ ਕਿਹੜੇ ਕਰਾਉਣੇ ਆ।
ਹਾਂਜੀ, ਹੁਣ ਮੰਨ ਲਓ 1000
ਸਰ, ਉਹਦੇ ਕੋਲ ਕੱਲੇ ਕੱਲੇ ਬਿੱਲ ਵੀ ਪਏ ਆ ਜੀ, ਜੋ ਕੁਝ ਵੀ ਇਹਨਾਂ ਨੇ ਪਾਇਆ।
ਪਹਿਲੇ, ਹੁਣ ਮੰਨ ਲਓ 1000 ਕਿਲੋਮੀਟਰ 2000 ਕਿਲੋਮੀਟਰ ਗੱਡੀ ਵੱਧ ਚੱਲ ਸਕਦੀ ਹੈ ਜੀ। ਹੁਣ ਮੰਨ ਲਓ ਗੱਡੀ ਹਜ਼ੂਰ ਸਾਹਿਬ ਗਈ ਹੋਆ ਜੀ, ਹਜ਼ੂਰ ਸਾਹਿਬ ਤੋਂ ਉਡਾਨ ਤੇ ਥੋੜੀ ਕਿਤੇ ਬਾਟੇ ਸਵਾਰੀ ਖੜੀ ਕਰਕੇ ਸਰਵਿਸ ਕਰਾਊਗਾ ਜੀ।
ਹਾਂਜੀ।
ਸਰਵਿਸ ਤਾਂ ਇੱਥੋਂ ਆ ਕੇ ਕਰਾਊਗਾ, ਸਵਾਰੀ ਤੋਂ ਲਾ ਕੇ ਜੀ।
ਜਦੋਂ ਜਦੋਂ ਗੱਡੀ ਨਵੀਂ ਲੈਣੇ ਆ ਜਾਂ ਇਹ ਤੁਹਾਨੂੰ ਕੋਈ ਗਾਰੰਟੀ ਵਾਰੰਟੀ ਲੈ ਕੇ ਦਿੰਦੇ, ਇਹ ਕਹਿੰਦੇ ਆ ਕਿ 10,000 ਤਾਂ ਐਗਜ਼ੈਕਟਲੀ 10,000 ਤੇ ਤੁਸੀਂ ਸਰਵਿਸ ਕਰਾਉਣੀ, ਇਹ ਗੱਲ ਪਹਿਲਾਂ ਮੈਂਸ਼ਨ
ਉਹ
ਨਹੀਂ ਨਹੀਂ ਨਹੀਂ
ਕਰਦੇ ਆ?
ਨਹੀਂ ਕਰਦੇ ਜੀ, ਨਹੀਂ ਕਰਦੇ ਜੀ ਮੈਂਸ਼ਨ, ਇਦਾਂ ਨਹੀਂ ਕਰਦੇ ਜੀ,
ਮੈਂਸ਼ਨ ਨਹੀਂ ਕਰਦੇ।
ਨਹੀਂ ਨਹੀਂ, ਇਹ
ਇਦਾਂ ਨਹੀਂ ਕਰਦੇ ਜੀ ਇਹ।
ਉਦੋਂ ਭਰੋਸੇ ਕਿੰਨੇ ਕੁ ਦਿੱਤੇ ਜਾਂਦੇ ਆ ਕਿ ਭਾਈ ਚੱਕ ਦਿਆਂਗੇ ਫੱਟੇ, ਕੋਈ ਘਬਰਾਉਣ ਦੀ
ਬਸ ਜੀ
ਉਹ ਭਾਜੀ ਭਰੋਸੇ ਤਾਂ ਜਾਣੀ ਕਿ ਇੰਨੇ ਕੁ ਦਿੰਦੇ ਆ ਨਾ, ਇਹ ਤੁਸੀਂ ਗੱਲੇ ਛੱਡ ਦੋ।
ਲੋੜ ਨਹੀਂ?
ਦੂਜੀ ਗੱਲ ਇਹ ਵੀ ਆ, ਇਹ ਸਾਨੂੰ ਲਿਖ ਕੇ ਨਹੀਂ ਦਿੰਦੇ ਵੀ ਜੇ ਸਾਨੂੰ ਲਿਖ ਕੇ ਦੇਣ ਵੀ 10,000 ਤੇ ਸਰਵਿਸ ਤੁਹਾਡੀ ਹੋਊਗੀ, ਜੇ ਉਸ ਤੋਂ ਉੱਪਰ ਸਾਡੀ ਪਲੱਸ ਵੀ ਹੋਈ ਨਾ 2000 ਪਲੱਸ ਹੋ ਜਾਵੇ ਤਾਂ ਵੀ ਕਹਿੰਦੇ ਕੋਈ ਨਹੀਂ ਭਾਜੀ ਤੁਸੀਂ ਲਿਆਓ।
ਅੱਛਾ, ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਵਿਜੇ ਕੁਮਾਰ ਆ ਜੀ।
ਵਿਜੇ ਭਾਜੀ, ਜਦੋਂ ਗੱਡੀ ਵੇਚਦੇ ਆ, ਸਾਡਾ ਵੀ ਤਜਰਬਾ ਇਹ ਕਹੂਗਾ ਕਿ ਚਿੰਤਾ ਵਾਲੀ ਕੋਈ ਗੱਲ ਨਹੀਂ ਜੀ, 500 1000 ਕਿਲੋਮੀਟਰ ਉੱਤੇ ਹੋਗੀ ਕੋਈ ਗੱਲ ਨਹੀਂ, ਗੱਡੀ ਸਾਡੇ ਮਕੈਨਿਕ ਬਹੁਤ ਵਧੀਆ ਆ, ਇਹ ਨਵੀਂ ਬਣਾ ਕੇ ਦੇਵਾਂਗੇ।
ਹਾਂਜੀ ਹਾਂਜੀ, ਬਿਲਕੁਲ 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 ਜੀ,
ਉਹ ਤਾਂ ਇਦਾਂ ਦੀਆਂ ਗੱਲਾਂ ਹੁੰਦੀਆਂ।
ਬਿਲਕੁਲ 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 ਜੀ। ਉਦੋਂ ਤਾਂ ਇਹ ਇੰਨੇ ਦਾਅਵੇ ਕਰਦੇ ਆ, ਭਾਜੀ ਤੁਸੀਂ ਟੈਨਸ਼ਨ ਨਾ ਲਓ, ਸਾਡੀ ਗੱਡੀ ਦਾ ਟੋਇਟਾ ਦੀ ਗੱਡੀ ਆ, ਤੁਹਾਡਾ ਨਾਂ ਚੱਲਦਾ ਆ। ਚਲੋ ਠੀਕ ਆ, ਆਪਾਂ ਮੰਨਦੇ ਇਸ ਗੱਲ ਨੂੰ ਕਿ ਨਾਂ ਚੱਲਦਾ ਟੋਇਟਾ ਦਾ, ਪਰ ਇਹਨਾਂ ਨੂੰ ਇਹ ਚੀਜ਼ ਉਸ ਵੇਲੇ ਦੱਸਣੀ ਚਾਹੀਦੀ ਆ ਕਿ ਭਾਜੀ ਜੇ ਸਾਡੀ ਗੱਡੀ ਪਲੱਸ ਹੋਈ ਜਾਂ ਤੁਹਾਡੀ ਗੱਡੀ 'ਚ ਆਹ ਅਸੀਂ ਚੀਜ਼ ਨਹੀਂ ਚੇਂਜ ਕੀਤੀ, ਤੁਸੀਂ ਕਿਹਾ ਅਸੀਂ ਕਹਿ ਤਾਂ ਤੁਹਾਨੂੰ ਚੇਂਜ ਕਰਾ ਲਓ, ਤੁਸੀਂ ਨਹੀਂ ਚੇਂਜ ਕਰਾਈ, ਉਹਦੇ ਵਿੱਚ ਵੀ ਤੁਹਾਡੀ ਗੱਡੀ ਦੀ ਵਾਰੰਟੀ ਖਤਮ ਕਰ ਦੇਣੀ ਅਸੀਂ। ਇਹ ਚੀਜ਼ ਦੱਸਣੀ ਚਾਹੀਦੀ ਇਹਨਾਂ ਨੂੰ।
ਜੇ ਸਰਜੀਤ ਹੈ ਜਿਹੜਾ, ਉਹ ਭਾਜੀ ਡਰਾਈਵਰ ਹੀ ਆ ਕਿ ਮਕੈਨਿਕ ਆ?
ਬਕਾਇਦਾ,
ਭਾਜੀ ਨਹੀਂ, ਉਹ ਗੱਡੀ ਦਾ ਆਪ ਸਿੰਗਲ ਗੱਡੀ ਦਾ ਮਾਲਕ ਆ ਜੀ।
ਮੈਂ ਉਹੀ ਕਹਿੰਦਾ ਨਾ, ਉਹ ਮਕੈਨਿਕ ਥੋੜੇ ਆ ਨਾ, ਉਹਨੂੰ ਅੰਦਰੂਨੀਆਂ ਗੱਲਾਂ ਕੀ ਪਤਾ, ਕਿਉਂਕਿ ਤਾਂ ਅਪਡੇਸ਼ਨ ਵੀ ਲਿਆਉਂਦੇ ਰਹਿੰਦੇ ਆ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਮੈਂ ਕਹਿ ਨਹੀਂ ਭਾਜੀ।
ਕਿਉਂਕਿ 2 ਸਾਲ ਹੋ ਗਏ ਗੱਡੀ ਬਕਾਇਦਾ ਇੱਥੇ ਆਂਦੀ ਨੂੰ, ਕਿਉਂਕਿ ਉਦੋਂ ਨਹੀਂ ਇਹਨਾਂ ਨੇ ਦੇਖਿਆ ਵੀ ਪ੍ਰੈਸ਼ਰ ਘਟਦਾ ਆ।
ਭਾਜੀ ਹਾਂ
ਉਹ 2 ਸਾਲ ਹੋ ਗਏ ਕਹਿੰਦੇ ਪ੍ਰੋਬਲਮ ਆ, ਪ੍ਰੋਬਲਮ ਆ, ਉਦੋਂ ਇਹਨਾਂ ਨੇ ਦੱਸਿਆ ਨਹੀਂ।
ਹਾਂ, ਬਿਲਕੁਲ ਬਿਲਕੁਲ।
ਹੁਣ ਯਕਦਮ ਕਹਿੰਦੇ ਜੀ ਪ੍ਰੈਸ਼ਰ ਘਟਦਾ ਆ। ਉਹ ਤੋਂ ਬਾਅਦ ਹਾਂਜੀ,
ਮਤਲਬ ਡਾਕਟਰ ਨੇ ਆਪ ਮਰੀਜ਼ ਦੀ ਸਿਹਤ
ਨਹੀਂ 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 ਭਾਜੀ,
ਉਹ ਤੋਂ ਬਾਅਦ ਜੀ ਫਿਰ ਤੁਸੀਂ ਇਹ ਦੇਖ ਲਓ ਵੀ ਲੱਖ ਕਿਲੋਮੀਟਰ ਦੀ ਉੱਦਾਂ ਗਾਰੰਟੀ ਆ।
ਖਰਾਬ ਕੀਤੀ ਆ,
ਮੰਨ ਲਓ ਜੇ ਸਟੈਂਡ ਕਰਾਈਓ ਨਾ ਜਿਹੜੀ, ਉਹਦਾ ਚਾਰਜ ਅਲੱਗ ਦੇਣਾ ਪੈਂਦਾ ਜੀ।
ਉਹਨੇ ਪੈਸੇ ਦੇ ਕੇ ਪੱਲਿਓ ਪੈਸੇ ਦੇ ਕੇ ਚਾਰਜ ਦੇ ਕੇ।
2 ਲੱਖ ਕਿਲੋ,
ਹਾਂਜੀ, ਬਿਲਕੁਲ ਬਿਲਕੁਲ
ਐਕਸਟੈਂਡ ਵਾਰੰਟੀ ਕਰਾਈ ਆ ਉਹਨੇ।
ਹਾਂਜੀ, 2 ਲੱਖ ਉਹਦੇ 2 5 ਸਾਲ ਦੀ ਹੈ ਜੀ, 2 ਲੱਖ ਕਿਲੋਮੀਟਰ ਹੈ ਜੀ, ਉਹਦੇ ਅਲੱਗ ਪੈਸੇ ਤਾਰੇ ਵਾ ਜੀ ਉਹਨੇ।
ਬਿਲਕੁਲ ਬਿਲਕੁਲ ਤੇ
ਫੇਰ ਵੀ ਦੇਖ ਲਓ ਸੁਣ ਨਹੀਂ ਗਏ ਜੀ।
ਤੇ ਇਹਨਾਂ ਨੇ ਹੁਣ ਕੰਡੀਸ਼ਨ ਸਿਰਫ ਇਹੀ ਲਾਈ, ਇਸ਼ੂ ਇਹੀ ਬਣਾਇਆ ਕਿ 2000 ਕਿਲੋਮੀਟਰ ਵੱਧ ਚੱਲ ਗਈ ਗੱਡੀ।
ਹਾਂਜੀ, ਇੱਕ ਏਅਰ ਫਿਲਟਰ
ਬਸ ਬਸ, ਇਹਦੀ ਕੰਡੀਸ਼ਨ ਇਹ ਲਾਈ ਆ ਕਿ ਥੋੜੀ ਸਰਵਿਸ ਜਿੱਦਾਂ 10,000 ਤੇ ਹੁੰਦੀ ਆ, 12 13 ਚੱਲ ਗਈ, ਚਲੋ ਗੱਡੀ 15 ਚੱਲ ਗਈ, ਤਾਂ ਕਹਿੰਦੇ ਵੀ ਤੁਹਾਡੀ ਇਸ ਕਰਕੇ ਪ੍ਰੋਬਲਮ, ਯਾਨੀ ਕਿ 12 13 ਤੱਕ ਕਹਿ ਰਹੇ ਆ।
ਨਹੀਂ, 12 13 15 ਕਿ 12 ਚੱਲੀ ਆ।
ਉਹ ਕਹਿੰਦਾ ਯਾਨੀ ਕਿ ਮੈਂ ਨਹੀਂ ਕਰਾਈ ਆ, ਮੈਂ ਗਿਆ ਸੀ ਭਾਜੀ ਗੇੜੇ ਤੇ ਵੀ, ਯਾਨੀ ਕਿ ਮੈਨੂੰ ਲੇਟ ਹੋ ਗਿਆ।
ਹਾਂ,
ਚਲੋ ਉਹ ਵੀ ਕੋਈ ਇਸ਼ੂ ਨਹੀਂ ਹੈਗਾ। ਦੂਜੀ ਗੱਲ ਆ, ਉਹ ਪਹਿਲੇ ਦਿਨ ਤੋਂ ਕਹਿ ਰਿਹਾ, ਜਦੋਂ ਗੱਡੀ ਲਈ ਆ ਉਹਨੇ 2-3 ਮਹੀਨੇ ਬਾਅਦ ਕਹਿੰਦਾ ਭਾਜੀ ਮੇਰੀ ਗੱਡੀ ਥੋੜਾ ਥੋੜਾ ਤੇਲ ਕਢਾ ਰਹੀ ਆ, ਕਿਉਂਕਿ ਯਕਦਮ ਤਾਂ ਕਦੇ ਪ੍ਰੋਬਲਮ ਨਹੀਂ ਆਉਂਦੀ ਇਹ। ਉਹ ਜਦ ਗੱਡੀ ਜ਼ਿਆਦਾ ਤੇਲ ਘਟਾਉਣੋਂ ਹਟ ਕਢਾਉਣ ਲੱਗ ਪਈ ਨਾ ਜੀ, ਉਦੋਂ ਕਹਿ ਰਹੇ ਆ, ਇਹ ਕਹਿ ਰਹੇ ਆ ਕਿ ਬਿਲਕੁਲ ਬਿਲਕੁਲ ਜੀ, ਇਹ ਗੱਲ ਦੱਸੀ ਉਹਨਾਂ ਨੂੰ।
ਇਹ ਗੱਲ ਸਰਜੀਤ ਨੇ 1.5 2 ਸਾਲ ਪਹਿਲਾਂ ਦੱਸੀ ਇਹਨਾਂ ਨੂੰ? ਫਿਰ ਜੇ ਉਹਨੇ ਦੱਸੀ ਆ ਕਿ ਦਿੱਕਤ ਆ ਰਹੀ, ਫਿਰ ਇਹਨਾਂ ਨੂੰ ਦੱਸਣਾ ਚਾਹੀਦਾ ਕਿ ਨਹੀਂ ਚਾਹੀਦਾ?
ਹਾਂ, ਇਹਨਾਂ ਨੂੰ ਚੈੱਕ ਕਰਨਾ ਚਾਹੀਦਾ ਸੀ ਪ੍ਰੋਪਰ ਗੱਡੀ ਕੱਲ੍ਹ ਇਹ ਤੇਲ ਘਟਾ ਰਹੀ ਆ, ਪ੍ਰੈਸ਼ਰ ਚੈੱਕ ਕਰਨਾ ਚਾਹੀਦਾ ਸੀ।
ਹਾਂ,
ਇਹਨੀ ਉਹ ਨਹੀਂ ਕੀਤਾ। ਕਹਿੰਦੇ ਕੋਈ ਨਹੀਂ ਭਾਜੀ, ਕੋਈ ਨਹੀਂ, ਕੋਈ ਨਹੀਂ, ਕਰ ਕਰਕੇ ਕਦੇ ਕੋਈ ਪੈਪ ਬਦਲਦਾ, ਕਦੇ ਕੋਈ ਪੈਪ ਬਦਲਦਾ, ਉਹ ਅੱਜ ਪ੍ਰੋਬਲਮ ਜ਼ਿਆਦਾ ਵੱਧ ਗਈ ਆ।
ਫਿਰ ਨਲਾਇਕੀ ਤਾਂ ਇਹਨਾਂ ਦੇ ਐਂਡ ਤੋਂ ਰਹੀ ਹੈ ਨਾ, ਇਹ ਡਾਇਗਨੋਜ਼ ਹੀ ਨਹੀਂ ਕਰ ਪਾਏ, ਸਮਝ ਹੀ ਨਹੀਂ ਪਾਏ ਕਿ ਦਿੱਕਤ ਕਿੱਥੇ ਆ।
ਬਿਲਕੁਲ ਬਿਲਕੁਲ ਜੀ, ਇਹ ਸਾਰੀ ਬਿਲਕੁਲ ਹਾਂਜੀ, ਇਹ ਬਸ ਇਹਨਾਂ ਨੂੰ ਇਹ ਸਮਝ ਨਹੀਂ ਆਇਆ ਕਿ ਕਿੱਥੋਂ ਪ੍ਰੋਬਲਮ ਆ ਰਹੀ ਆ।
ਹਾਂ,
ਕਹਿੰਦੇ ਕੋਈ ਨਹੀਂ ਭਾਜੀ, ਕਦੇ ਕੋਈ ਪੈਪ ਬਦਲ ਦਿੰਦੇ, ਕੋਈ ਕੋਈ ਪੈਪ ਬਦਲ ਦਿੰਦੇ ਸੀਗੇ।
ਇਹ ਗੱਲ ਅੰਦਰ ਜਾ ਕੇ ਏਜੰਸੀਆਂ ਨੂੰ ਤੁਸੀਂ ਕੀਤੀ ਆ?
ਬਿਲਕੁਲ ਜੀ, ਇਹ ਸਰਜੀਤ ਨੇ ਅੰਦਰ ਜਾ ਕੇ ਗੱਲ ਕੀਤੀ ਆ, ਨਾਲ ਅਸੀਂ ਵੀ ਕੱਲ੍ਹ ਪਰਸੋਂ ਗਏ ਤੇ ਉਦੋਂ ਵੀ ਇਹ ਗੱਲ ਹੋਈ ਆ।
ਪ੍ਰਧਾਨ ਵੀ ਕਈ ਗਏ ਸਾਡੇ, ਉਹਨਾਂ ਨੇ ਵੀ ਸਾਰਾ ਕਿਹਾ।
ਹਾਂਜੀ ਹਾਂਜੀ, ਸਾਰੇ ਨਾਲ ਗਏ ਆ ਜੀ, ਇਦਾਂ ਦੀ ਗੱਲ ਨਹੀਂ ਹੈਗੀ ਜੀ।
ਅੱਛਾ, ਅੱਜ ਕਿੰਨੇ ਭਰਾ ਇਕੱਠੇ ਹੋ ਕੇ ਆਏ ਆ?
ਅੱਜ ਘੱਟੋ ਘੱਟ ਦੇਖ ਲਓ ਤੁਸੀਂ 50 ਤੋਂ 50 ਦੇ ਕਰੀਬ ਹੈਗੇ ਆ ਜੀ,
50 ਕੇ ਐਂਡ ਹੈਗੇ।
ਨਹੀਂ, ਜ਼ਿਆਦੇ ਹੋਣੇ, 70-100 ਬੰਦਾ ਹੋਣਾ ਜੀ।
20 30 ਗੱਡੀਆਂ ਆ ਜੀ। ਹਾਂਜੀ, 20 30 ਗੱਡੀਆਂ ਜੀ।
ਮਤਲਬ ਤੁਸੀਂ ਸਾਰੇ ਆਪਣਾ ਕੰਮ ਛੱਡ ਕੇ ਆਪਣੇ ਭਰਾ ਲਈ ਆ ਕੇ ਖੜੇ ਆ, ਗੇੜੇ ਛੱਡ ਕੇ ਇੱਥੇ ਬੈਠੇ।
ਬਿਲਕੁਲ ਬਿਲਕੁਲ ਜੀ, ਸਾਰੇ ਕੰਮ ਕਾਰ ਛੱਡ ਕੇ ਆਏ ਆ ਜੀ, ਸਾਰੇ ਬੈਠੇ ਆ ਜੀ। ਆ ਕਿਸੇ ਦਾ ਗੇੜਾ ਦੀ ਕੋਈ ਛੋਟਾ ਮੋਟਾ, ਉਹ ਵੀ ਤਾਂ ਭਰਾ ਦੇ ਨਾਲ ਖੜੇ ਆ ਜੀ।
ਨਾਲੇ ਭਾਜੀ ਸਰਵਿਸ ਓਵਰ ਡਿਊ ਹੁੰਦੀ ਹੁੰਦੀ ਕਿਤੇ ਭਾਜੀ ਨੇ ਸਾਰੀਆਂ ਸਰਵਿਸ ਥੋੜ੍ਹਾ ਡਿਊ ਕੀਤੀਆਂ ਹਨਾ, ਇਹ ਵੀ ਗੱਲ ਮੰਨਣ ਵਾਲੀ ਆ।
ਹਾਂ,
ਇਹ ਤਾਂ ਹੈ ਨਹੀਂ ਕਿ ਸਾਰੀਆਂ ਸਰਵਿਸ 12-13 ਹਜ਼ਾਰ ਤੇ ਕਰਾਈਆਂ, ਕੋਈ 8 ਤੇ ਵੀ ਕਰਾਈ, ਕੋਈ 10 ਤੇ ਵੀ ਕਰਾਈ ਆ।
ਨਾਲੇ ਸਭ ਤੋਂ ਬੜੀ ਗੱਲ ਇਹ ਆ ਜੀ ਕਿ ਏਅਰ ਫਿਲਟਰ ਕਰਕੇ ਤਾਂ ਗੱਡੀ ਕਦੇ ਤੇਲ ਚੱਕਦੀ ਨਹੀਂ ਜੀ।
ਨਾਲੇ ਭਾਜੀ ਫਿਲਟਰ ਕਿ ਨਹੀਂ ਬਦਲਣਾ? ਜੇ ਗੱਡੀ ਦਾ ਕੰਮ ਇੱਥੇ ਹੁੰਦਾ, ਫਿਲਟਰ ਹੀ ਨਹੀਂ ਬਦਲਨੇ ਆ।
ਤੁਸੀਂ ਕਹੋ ਕਿ ਭਾਜੀ ਨਹੀਂ ਚੇਂਜ ਹੋਣਾ, ਨਹੀਂ ਤਾਂ ਤੁਹਾਡੀ ਵਾਰੰਟੀ ਖਤਮ ਹੋ ਜਾਣੀ ਆ, ਅਗਲੇ ਨੂੰ ਦੱਸੋ।
ਨਹੀਂ ਚੇਂਜ ਇਹ ਗੱਲ ਵੱਖਰੀ ਹੈ।
ਏਜੰਸੀ ਵਾਲੇ ਆਏ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਇਹ ਨਹੀਂ, ਇਹ ਆਪਣੇ ਨਾਲ ਹੀ ਆ ਜੀ, ਪ੍ਰਧਾਨ ਸਾਹਿਬ
ਨਹੀਂ,
ਨਹੀਂ ਨਹੀਂ, ਪਿੱਛੇ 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 ਆਉਂਦੇ ਆ ਉਹ।
ਜੀ ਆਪਣੇ।
ਹੋ ਗਈ ਗੱਲ,
ਭਾਈ ਅਸੀਂ ਜਾਈਏ ਨਾ ਜਿੱਤ ਕੇ ਆਈਏ ਤਾਂ ਹੋ ਸਕਦਾ।
ਹੋ ਗਈ, ਹੋ ਗਈ ਜਿੱਤ।
ਹਾਂਜੀ, ਆ ਗਿਆ ਜੀ ਬਸ 2 ਮਿੰਟ।
ਡਰਾਈਵਰ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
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 ਡਰਾਈਵਰ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਹੁਣ ਮਾੜਾ ਸੁਣ ਲਈ ਆਪਾਂ ਅੰਦਰ ਕੀ ਗੱਲ ਹੋਈ ਭਾਜੀ ਅੰਦਰ ਪ੍ਰਧਾਨ ਜੀ?
ਹਾਂਜੀ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ PB32 ਤੋਂ ਸਾਡੇ ਬੁਲਾਉਣ ਤੇ ਸਾਡੀ ਇੱਕ ਵਾਰ ਫੋਨ ਕਰਨ ਤੇ ਇੱਥੇ ਆਏ ਆ, ਤੁਹਾਡਾ ਬਹੁਤ ਧੰਨਵਾਦ ਹੈ ਜੀ।
ਜੀ ਜੀ,
ਤੇ ਸਾਡੀ ਅੰਦਰ ਮੈਨੇਜਰ ਸਾਹਿਬ ਆਏ ਸੀ ਜੋ ਪੂਰੇ ਇਹਨਾਂ ਦੇ ਸਰਕਲ ਦੇ ਜਨਰਲ ਮੈਨੇਜਰ ਆ, ਉਹਨਾਂ ਨਾਲ ਸਾਡੀ ਗੱਲ ਹੋ ਗਈ ਆ। ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਆ ਕਿ 5 ਤੋਂ 6 ਦਿਨ ਦੇ ਵਿੱਚ ਜਿਹੜਾ ਵੀਰ ਆ ਸਾਡਾ ਇਹ ਸੁਰਜੀਤ ਸਿੰਘ ਜੀ ਆ, ਤੇ ਇਹਨਾਂ ਦਾ ਇੰਜਨ ਪੂਰਾ ਚੇਂਜ ਕਰਕੇ ਦਵਾਂਗੇ।
ਹੂੰ, ਅੱਛਾ,
ਵੀ ਉਹਦੇ ਚ ਹੁਣ ਉਹਨਾਂ ਨੇ ਸਾਨੂੰ ਕਿਹਾ ਵੀ ਕੁਛ ਸ਼ਾਇਦ ਕੁਛ ਪਰਸੈਂਟ 5 ਜਾਂ 4% 10% ਵੀ ਤੁਹਾਡਾ ਵਿੱਚ ਸ਼ੇਅਰਿੰਗ ਹੋ ਸਕਦੀ ਆ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਬੰਦਾ ਸ਼ੇਅਰਿੰਗ ਕਰਨ ਦੇ ਹਾਲਤ 'ਚ ਹੈ ਨਹੀਂ, ਕਿਉਂਕਿ ਆਲਰੇਡੀ 2 ਮਹੀਨੇ ਤੋਂ ਪਹਿਲੇ ਉਹਦੀ ਗੱਡੀ ਉੱਥੇ ਖੜ ਰਹੀ ਹੈ ਤੇ 2 ਸਾਲ ਤੋਂ ਬੰਦਾ ਸਫ਼ਰ ਕਰ ਰਿਹਾ ਹੈ। ਤੇ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ 5 ਜਾਂ 6 ਦਿਨ ਵਿੱਚ ਸਾਡਾ ਮਸਲਾ ਹੱਲ ਹੋ ਜਾਊਗਾ ਜੀ।
5 ਤੋਂ 6 ਦਿਨ ਲਿਖਤੀ ਕੀਤਾ
5 ਤੋਂ 6 ਦਿਨ ਉਹਨਾਂ ਨੇ ਕਿਹਾ ਰਿਟਰਨ 'ਚ ਲਿਖ ਕੇ ਦੇ ਦੂੰਗਾ ਮੈਂ, ਤੇ ਹਲੇ ਨਹੀਂ, ਹਲੇ ਹਾਂ, ਉਹਨਾਂ ਦਾ ਬਿਆਨ ਲੈ ਲਓ, ਉਹਨਾਂ ਦਾ ਬਿਆਨ ਲੈ ਲਓ।
ਨਹੀਂ, ਲਿਖ ਕੇ ਦੇ ਦਿਓ। ਆਪਾਂ ਇੱਕ ਵਾਰੀ ਉਹਨਾਂ ਦੇ ਬਿਆਨ ਇੱਥੇ ਲੈ ਲਈਏ ਕੈਮਰੇ ਤੇ, ਆਪਾਂ ਕੈਮਰੇ ਤੇ ਬਿਆਨ ਦੇਖੋ। ਜੀ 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 ਜੀ
ਮੈਂ ਦੱਸ ਰਿਹਾ ਤੁਹਾਨੂੰ, ਇਹਨਾਂ ਦੀ ਸਾਰੀ ਗੱਲ ਸੁਣੀ ਆਪਾਂ ਤੇ ਜੋ ਵੀ ਪ੍ਰੋਬਲਮ ਹੈ ਆਪਾਂ ਟੋਇਟਾ ਨੂੰ ਐਡਰੈਸ ਕਰ ਰਹੇ ਹਾਂ।
ਜੀ ਜੀ
ਅੱਜ ਸ਼ਨੀਵਾਰ ਇਹ ਗੱਲ ਨਹੀਂ ਪਾ ਰਹੀ। ਉਹਨਾਂ ਨੇ ਕਿਹਾ ਕੋਸਟਿੰਗ ਕਰਕੇ ਦੇ ਦਿਓ। ਕੋਸਟਿੰਗ ਕਰਨ ਦੇ ਬਾਅਦ ਸੋਮਵਾਰ ਆਪੇ ਕੇਸ ਸਬਮਿਟ ਕਰ ਦਾਂਗੇ।
ਜੀ
ਜਿਹੜਾ ਵੀ ਗੁੱਡਵਿਲ ਦਾ ਸ਼ੇਅਰਿੰਗ ਆਏਗੀ, ਉਹਨੂੰ ਕੋਸ਼ਿਸ਼ ਕਰਾਂਗੇ ਨਾ ਨਾ ਪਏ, ਤੇ ਇਹਨਾਂ ਦਾ ਰਿਜ਼ੋਲੂਸ਼ਨ ਕਰ ਦਾਂਗੇ। ਅਜੇ ਇਹਨਾਂ ਨੂੰ ਇਹ ਕਿਹਾ, ਤੁਸੀਂ ਗੱਡੀ ਲਿਆਣੀ ਚਾਹਦੇ ਲੈ ਜਾਓ। ਇਹਨੇ ਕਿਹਾ ਮੈਂ ਇੱਥੇ ਰੱਖਣੀ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਸਾਡੇ ਕੋਲ ਤੇ ਜਗ੍ਹਾ ਵਧੀਆ।
ਕਿਉਂਕਿ ਗੱਡੀ 'ਚ ਤਾਂ ਪਹਿਲੇ ਦਿੱਕਤ ਹੈ ਜੀ, ਫਿਰ ਲੈ ਕੇ ਜਾਓਗੇ ਕੱਲ ਹੋਰ ਕੋਈ ਇਸ਼ੂ ਬਣ ਜਾਊਗਾ।
ਨਹੀਂ, ਉਹ ਤਾਂ ਗੱਡੀ ਦੇਖੋ ਤੇਲ ਖਾ ਰਹੀ ਹੈ, ਉਹਦੇ ਨਾਲ ਚੱਲਣ 'ਚ ਕੋਈ ਦਿੱਕਤ ਨਹੀਂ ਆਉਂਦੀ।
ਨਹੀਂ ਸਰ, ਸੀਜ਼ ਵੀ ਹੋ ਸਕਦੀ ਹੈ, ਸੀਜ਼ ਹੋ ਸਕਦੀ ਹੈ ਸਰ ਗੱਡੀ।
ਚਲੋ ਦੇਖੋ, ਇਹਨਾਂ ਦਾ ਡਿਸੀਜਨ ਹੈਗਾ। ਚਲੋ ਕੋਈ ਨਹੀਂ ਸਰ, ਉਹ ਇਹਨਾਂ ਦਾ
ਮਤਲਬ ਸਰ ਤੁਸੀਂ ਇਸ ਗੱਲ ਦਾ ਆਸ਼ਵਾਸਨ ਦਿੰਦੇ ਹੋ ਕਿ ਹੁਣ 5 ਤੋਂ 6 ਦਿਨਾਂ 'ਚ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰੋ।
ਬਿਲਕੁਲ ਕਰ ਦਾਂਗੇ ਸਰ, ਬਿਲਕੁਲ ਕਰ ਦਾਂਗੇ।
ਹਾਂਜੀ, ਤੁਸੀਂ ਔਨ ਕੈਮਰਾ ਕਹਿ ਰਹੇ ਹੋ ਜੀ?
ਕੌਣ ਕੈਮਰਾ ਕਹਿ ਰਹੇ ਆ ਸਰ ਅਸੀਂ?
ਹਾਂ ਬਸ ਠੀਕ ਹੈ ਜੀ, ਸਾਡੇ ਕੋਲ ਤੁਹਾਡਾ ਜੀ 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 ਦੇਖੋ,
ਕੋਈ ਗੱਲ ਨਹੀਂ, ਤੁਸੀਂ ਰਿਕਾਰਡ ਕਰ ਰਹੇ ਹੋ ਮੈਨੂੰ। ਮੈਂ ਮਿੱਤਲ ਬੋਲ ਰਹਾ ਹੂੰ ਸਰ। ਸਰ ਨਾਲ ਗੱਲ ਹੋ ਗਈ ਹੈ, ਕੋਈ
Thank you. ਨਹੀਂ ਸਰ, thank ਨਹੀਂ ਸਰ।
ਅੱਛਾ ਹੁਣ ਕੋਈ ਹੈਜ਼ੀਟੇਸ਼ਨ ਤਾਂ ਨਹੀਂ ਰਹੇਗੀ ਕੋਈ?
ਹਜੇ ਕਿਉਂ ਰਹੇਗੀ ਸਰ? ਦੱਸੋ ਨਾ ਮੈਨੂੰ, ਕਿਉਂ ਰਹੇਗੀ?
ਬਸ ਠੀਕ ਹੈ ਨਾ
ਦੇਖੋ ਸਰ, ਜ਼ਿੰਦਗੀ 'ਚ ਪ੍ਰੋਬਲਮ ਹੈਗੀ, ਸੋਲੂਸ਼ਨ ਵੀ ਹੈਗੇ ਨੇ।
ਜੀ।
ਸੋਲੂਸ਼ਨ ਕੱਢਣਾ ਆਉਣਾ ਚਾਹੀਦਾ ਹੈ।
ਜੀ
ਉਹਦਾ ਤੇ ਪ੍ਰੋਬਲਮ ਤੇ ਜਿੱਥੇ ਮਰਜ਼ੀ ਡਿਸਕਸ ਕਰਦੇ ਰਹੋ।
ਚਲੋ ਇਹ ਚੰਗੀ ਗੱਲ ਹੈ, ਔਨ ਹਿਊਮੈਨਿਟੀ ਗਰਾਊਂਡਸ ਤੁਸੀਂ ਸਮਝ ਰਹੇ ਹੋ ਕਿਉਂਕਿ ਸ਼ੇਅਰਿੰਗ ਕਰਦੇ ਜੇ।
ਔਰ ਇਹਨਾਂ ਨੂੰ ਮੈਂ ਕਿਹਾ ਤੁਸੀਂ ਬਿਲਕੁਲ ਦਿਲ 'ਚ ਕੁਝ ਨਾ ਰੱਖੋ, ਐਵੇਂ ਥੋੜਾ ਜਿਹਾ ਬੰਦਾ ਡਾਊਨ ਹੋ ਜਾਂਦਾ।
ਦੇਖੋ, ਸਾਡੇ ਬੰਦੇ ਲੋ ਫੀਲ ਕਰ ਰਹੇ ਆ। ਆਪਾਂ ਇਹਨੂੰ ਇਹ ਪਹਿਲਾਂ ਥੋੜੀ ਗਲਤ ਚੀਜ਼ ਵੀ ਸੋਚ ਰਹੇ ਸੀ। ਇਹ ਸੋਚ ਰਹੇ ਸੀ ਵੀ ਜੇ ਮੇਰਾ ਕੰਮ ਨਾ ਹੋਇਆ, ਮੈਂ ਤਾਂ ਸੋਚਦਾ ਵੀ ਮੈਂ ਆਤਮ ਹੱਤਿਆ ਕਰ ਲਵਾਂ, ਕਿਉਂਕਿ ਮੇਰੇ ਬੱਚੇ ਛੋਟੇ ਛੋਟੇ ਆ। ਤੇ ਆਪਾਂ ਇਹਨਾਂ ਨੂੰ ਪੂਰਾ ਯਕੀਨ ਦਿਵਾਇਆ, ਸਰ ਨੇ ਵੀ ਸਾਨੂੰ ਯਕੀਨ ਦਿਵਾਇਆ ਕਿ 5 ਤੋਂ 6 ਦਿਨ ਦੇ ਵਿੱਚ ਤੁਹਾਡਾ ਸਾਰਾ ਹੱਲ ਕਰਕੇ ਦਊਂਗੇ ਜੀ।
ਮੈਂ ਆਪਣਾ ਨੰਬਰ ਦਿੱਤਾ ਇਹਨਾਂ ਨੂੰ ਯਾਰ, ਮੈਂ ਕਿਹਾ ਜਦੋਂ ਮਰਜ਼ੀ ਮੈਨੂੰ ਫੋਨ ਕਰ ਲਿਓ, ਤੁਸੀਂ ਮੇਰਾ ਨੰਬਰ ਲੈ ਲਿਓ।
ਜੀ ਜੀ ਦੇਖੋ ਪਤਾ ਸਰ ਮਿੱਤਲ ਜੀ, ਜੋ ਉਹਨਾਂ ਦੇ ਇਸ ਟਾਈਮ ਅੰਦਰ ਭਾਵਨਾ ਚੱਲ ਰਹੀ ਹੈ ਨਾ, ਇਨਸਾਨੀਅਤ ਨਾਤੇ ਮੈਂ ਸਮਝ ਪਾ ਰਿਹਾ,
ਹਾਂ ਨਹੀਂ ਸਰ, ਮੈਂ ਸਰ
ਹਾਂਜੀ ਬਿਲਕੁਲ।
ਠੀਕ ਹੈ
ਅਸੀਂ ਵੀ ਸਮਝ ਰਹੇ ਹਾਂ, ਅਸੀਂ ਤਾਂ ਹੀ ਇਹਨਾਂ ਨੂੰ ਸੋਲੂਸ਼ਨ ਦਿੱਤਾ। ਅਜੇ ਮੈਂ ਥੱਲੇ ਆ ਰਹੇ ਸੀ, ਇਹਨਾਂ ਨੂੰ ਇਹੀ ਕਿਹਾ ਕਿ ਮੈਂ ਨੰਬਰ ਹੈ, ਮੇਰੇ ਨੰਬਰ ਲੈ ਲਓ ਤੁਸੀਂ, ਜਦੋਂ ਮਰਜ਼ੀ ਮੈਨੂੰ ਫੋਨ ਕਰ ਲਿਓ।
ਜੀ ਜੀ।
ਅਗਰ ਮੈਂ ਤੁਹਾਨੂੰ ਰਿਸਪੌਂਡ ਨਾ ਕਰਾਂ ਤੇ ਫਿਰ ਤੁਸੀਂ ਜੋ ਮਰਜ਼ੀ ਐਕਸ਼ਨ ਲਿਓ।
ਨਹੀਂ ਨਹੀਂ
ਅਸੀਂ ਇਹ ਵੀ ਕਹਿ ਰਹੇ ਤੁਹਾਨੂੰ
ਕਿਉਂਕਿ
ਨਹੀਂ ਸਰ,
ਓਪਨਲੀ, ਤੁਹਾਨੂੰ ਇਹ ਵੀ ਕਹਿ ਰਹੇ
ਗੱਲ ਪਤਾ ਕੀ ਹੈ ਜੀ, ਫਰਮਾਂ ਕੋ ਬਹੁਤ ਕੁਛ ਹੁੰਦਾ, ਲੇਕਿਨ ਇਸ ਬੰਦੇ ਤੋਂ ਗੱਡੀ ਸਰਮਾਇਆ ਜਿਹਦੇ ਉਹ ਕਿਸ਼ਤਾਂ ਦੇ ਰਿਹਾ, ਜਿਹਦੇ ਪਰਿਵਾਰ ਚਲਾ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ। ਔਰ ਆਲਰੇਡੀ 35,000 ਉਹਦੀ ਗੱਡੀ ਦੀ ਕਿਸ਼ਤ ਆ ਤੇ 2 ਮਹੀਨੇ ਤੋਂ ਬੰਦਾ ਸਫ਼ਰ ਕਰ ਰਿਹਾ। ਸੂਰੀ ਸਾਹਿਬ, ਤੁਹਾਨੂੰ ਪਤਾ ਆ, 5 ਮਹੀਨੇ ਤੋਂ ਸਾਡੇ ਕੰਮ ਨਹੀਂ ਚੱਲ ਰਹੇ, ਅਸੀਂ ਪਹਿਲੇ ਸਫ਼ਰ ਕਰ ਰਹੇ ਆ। ਸਾਡੇ ਹੜ੍ਹਾਂ ਨੇ ਹਾਲਾਤ ਖਰਾਬ ਕੀਤੇ ਆ, ਉੱਪਰੋਂ ਸਾਡੇ ਕੋਲ ਪੰਜਾਬ ਦੇ ਗਵਰਨਮੈਂਟਾਂ ਟੈਕਸ ਲਾ ਰਹੀਆਂ। ਤੁਹਾਨੂੰ ਯਾਦ ਹੋਊਗਾ ਸ਼ਾਇਦ 2-3 ਮਹੀਨੇ ਪਹਿਲਾਂ ਅਸੀਂ ਪ੍ਰੋਟੈਸਟ ਕਰਕੇ ਆਏ ਆ ਲਾਲਜੀਤ ਭੁੱਲਰ ਦੇ ਘਰ।
ਬਿਲਕੁਲ ਬਿਲਕੁਲ
ਸਾਡੇ ਕਿਤੇ ਤਾਂ ਪਹਿਲੇ ਟੈਕਸ ਦੀ ਮਾਰ ਬਹੁਤ ਆ, ਉੱਪਰੋਂ ਸਾਡੇ ਕੰਮ ਨਹੀਂ ਚੱਲਦੇ, ਕਿਸ਼ਤਾਂ ਕਿੱਥੋਂ ਲਈਏ, ਆਪਣੇ ਨਿਆਣੇ ਕਿੱਥੋਂ ਪਾਲੀਏ ਜੀ? ਬਹੁਤ ਸਾਡੇ ਲਈ ਔਖਾ ਆ। ਤੇ ਪਰ ਸਰ ਨੇ ਸਾਨੂੰ ਯਕੀਨ ਦਿਵਾਤਾ। ਸੋ ਹੁਣ ਸਰ ਦੇ ਨਾਲ ਪੂਰੀ ਆਸ਼ਾ ਹੈ ਜੀ।
ਸਰ, ਸਾਨੂੰ ਇਹ ਕੋਸ਼ਿਸ਼ ਕਰਨ ਦਿਓ, ਸਾਨੂੰ ਇਹ ਕੋਸ਼ਿਸ਼ ਕਰਨ ਦਿਓ।
ਚਲੋ ਸਰ, ਜੇ ਰਿਜ਼ੋਲਵ ਹੋਵੇ ਗੁੱਡਵਿਲ ਵਧੇਗੀ, ਘਟੇਗੀ ਨਹੀਂ,
ਬਿਲਕੁਲ ਜੀ,
ਕੋਈ ਨਹੀਂ
ਠੀਕ ਹੈ ਨਾ
ਬਿਲਕੁਲ ਜੀ, ਬਿਲਕੁਲ
ਸਰ, ਇਹ ਏਜੰਸੀ ਤੁਹਾਡੇ ਕਰਕੇ ਚੱਲ ਰਹੀ ਹੈ ਬਈ। ਤੁਸੀਂ ਗੱਡੀ ਖਰੀਦਦੇ ਹੋ, ਗੱਡੀ ਰਿਪੇਅਰ ਕਰਾਉਂਦੇ ਹੋ, ਤਾਂ ਹੀ ਤੇ ਚੱਲ ਰਹੀ ਹੈ। ਉਹਦੇ 'ਚੋਂ ਹੀ ਤੁਹਾਨੂੰ ਤਨਖਾਹ ਮਿਲਦੀ ਹੈ।
ਬਿਲਕੁਲ ਜੀ, ਬਿਲਕੁਲ
ਜੀ।
ਤਾਂ ਹੀ ਅਗਰ ਤੁਸੀਂ ਹੋ ਤਾਂ ਅਸੀਂ ਹੈਗੇ ਆ, ਅਗਰ ਤੁਸੀਂ ਨਹੀਂ ਹੋ ਤਾਂ ਅਸੀਂ ਵੀ ਨਹੀਂ ਹੈਗੇ ਆ।
ਇਹ ਬੰਦਾ ਖੁਸ਼ ਹੋ ਕੇ ਗਿਆ ਨਾ ਤਾਂ ਸਾਰੇ ਹੀ ਖੁਸ਼ ਹੋ ਕੇ ਚਲੇ ਜਾਣੇ, ਇਹ
ਅਸੀਂ
ਅਸੀਂ ਕੁਛ
ਗੱਲ ਯਾਦ ਰੱਖਿਓ।
ਉਲਟਾ ਅਸੀਂ ਤੁਹਾਡੀ ਏਜੰਸੀ ਨੂੰ ਹੀ ਪਹਿਲ ਦਿੰਦੇ ਆ। ਸਾਡੇ ਨਵਾਂਸ਼ਹਿਰ ਮਰੂਤੀ ਦੀ ਏਜੰਸੀ ਵੀ ਆ, ਕੀ ਆ, ਅਸੀਂ ਪਹਿਲ ਇਹਨੂੰ ਦਿੰਦੇ ਕਿਉਂਕਿ ਸਾਨੂੰ
ਮੈਂ ਭਾਜੀ ਇਹੀ ਕਹਿ ਰਿਹਾ ਨਾ, ਅਗਰ ਮੈਂ ਭਾਜੀ ਇਹੀ ਕਹਿ ਰਿਹਾ ਨਾ, ਤੁਸੀਂ ਹੋ ਤਾਂ ਅਸੀਂ ਹੈਗੇ ਆ,
ਬਿਲਕੁਲ ਜੀ, ਬਿਲਕੁਲ।
ਕਿਉਂਕਿ ਇਹਦੀ ਸਰਵਿਸ ਸਭ ਤੋਂ
ਅਸੀਂ ਨਹੀਂ ਹੈਗੇ ਕੁਝ ਵੀ।
ਚਲੋ
ਤੁਹਾਨੂੰ
ਵਧੀਆ ਲੱਗ ਰਹੀ ਆ।
ਚਲੋ, ਔਨ ਰਿਕਾਰਡ ਆ ਗਿਆ,
ਅਗਰ ਤੁਸੀਂ ਨਹੀਂ ਹੋਗੇ, ਅਗਰ
ਹਾਂਜੀ ਹਾਂਜੀ।
ਔਨ
ਤੁਸੀਂ ਨਹੀਂ ਹੋਗੇ,
ਔਨ ਦੇਖੋ, ਔਨ ਰਿਕਾਰਡ ਸਰ ਨੇ ਦੇ ਦਿੱਤਾ ਬਿਆਨ ਜੀ।
ਰਿਕਾਰਡ ਆ ਗਿਆ।
ਸਾਨੂੰ ਇਹਨਾਂ ਨੇ ਪੂਰੀ ਪੂਰੀ ਸਾਡੀ ਸੈਟੀਸਫੈਕਸ਼ਨ ਹੈ।
ਅਗਰ ਸਰ ਤੁਸੀਂ ਨਹੀਂ ਹੋ ਤਾਂ ਅਸੀਂ ਕਿੱਥੇ ਹੈਗੇ ਆ?
ਇਹਨਾਂ ਨੇ 5 ਤੋਂ 6 ਦਿਨ ਸਾਡੇ ਨਾਲ ਵਾਅਦਾ ਕੀਤਾ ਹੈ। ਅਸੀਂ ਆਲਰੇਡੀ ਇਹਨਾਂ ਨੂੰ ਕਹਿ ਚੁੱਕੇ ਹਾਂ ਵੀ 10 ਦਿਨ ਬਾਅਦ ਅਸੀਂ ਏਜੰਸੀ 'ਚ ਆਵਾਂਗੇ, ਵੀ ਸਾਡੀ ਗੱਡੀ ਉਦੋਂ ਤੱਕ ਰਹਿਣਾ।
ਸਰ ਤੁਹਾਨੂੰ ਆਉਣ ਦੀ ਲੋੜ ਨਹੀਂ ਪਏਗੀ, ਕਰਾ ਕੇ ਦੇਵਾਂਗੇ।
ਚਲੋ ਚਲੋ, ਉਮੀਦ ਕਰਦੇ ਹਾਂ ਸਭ ਕੁਝ ਚੰਗਾ ਹੋਵੇ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ
thank, ਬਹੁਤ ਸ਼ੁਕਰੀਆ ਮਿੱਤਲ ਸਾਹਿਬ। ਉਮੀਦ ਕਰਦੇ ਹਾਂ ਜੋ ਤੁਸੀਂ ਸ਼ਬਦਾਂ ਦੇ ਧਨੀ ਤੁਸੀਂ ਹੈ ਕਿ ਬਚਨਾਂ ਦੇ ਧਨੀ ਵੀ ਹੋਵੋ
ਬਿਲਕੁਲ ਸਰ, ਬਿਲਕੁਲ। ਤੁਸੀਂ ਜਦੋਂ ਮਰਜ਼ੀ ਮੈਨੂੰ ਫੋਨ ਕਰ ਲਿਓ, ਕੋਈ ਐਸੀ ਗੱਲ ਨਹੀਂ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ,
ਧੰਨਵਾਦ ਜੀ ਤੁਹਾਡਾ।
ਜੀ।
ਅੱਛਾ ਭਾਜੀ,
ਬਸ ਸਾਡੇ ਭਰਾ ਦਾ ਮਸਲਾ ਹੱਲ ਹੋ ਜਾਵੇ।
ਚਲੋ ਮੈਂ
ਠੀਕ ਹੈ ਜੀ, ਠੀਕ ਹੈ।
ਕਹਿ ਦਿੱਤਾ ਸਰ, ਕੋਈ ਗੱਲ ਹੀ ਨਹੀਂ।
ਸੁਰਜੀਤ ਭਾਜੀ, ਚਲੋ ਔਖੀ ਘੜੀ ਤਾਂ ਹੈ, ਪਰ ਤੁਹਾਨੂੰ ਪਰਮਾਤਮਾ ਦਾ ਸ਼ੁਕਰ ਵੀ ਕਰਨਾ ਚਾਹੀਦਾ।
ਹਾਂਜੀ।
ਭਰਾ ਤੁਹਾਡੇ ਦੇਖੋ ਬਿਲਕੁਲ ਇੱਕ ਤੱਕ ਥਾਪੜ ਕੇ ਖੜੇ ਆ, ਆਹ ਬਿਲਕੁਲ ਭਰਾ ਤੁਹਾਡੇ ਨਾਲ ਡਟ ਕੇ ਖੜੇ ਆ। ਇਹਨਾਂ ਭਰਾਵਾਂ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ। ਇਹ ਭਰਾਵਾਂ ਦਾ ਬਹੁਤ ਸਾਥ ਹੈ ਜੀ, ਬਹੁਤ ਧੰਨਵਾਦ ਇਹਨਾਂ ਜਿੰਨੇ ਮੇਰੇ ਭਰਾ ਆਏ ਆ, ਸਾਰੇ ਮੇਰੇ ਨਾਲ ਖੜੇ ਆ। ਠੀਕ ਹੈ ਜੀ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ।
ਠੀਕ ਹੈ, ਤੇ ਬਾਕੀ ਜਿੱਦਾਂ ਇਹਨਾਂ ਨੇ ਦੱਸਿਆ ਵੀ ਠੀਕ ਹੈ ਵੀ ਆਪਾਂ ਨੂੰ 5-6 ਦਿਨ ਤੇ ਆਪਾਂ ਤੁਹਾਡਾ ਕਰਦੇ ਹਾਂ ਰਿਕਵਰ, ਹਨਾ। ਪਰ ਕੱਲ੍ਹ ਨੂੰ ਇਹ ਨਾ ਹੋਵੇ ਜੀ ਮੈਨੂੰ 5-6 ਦਿਨ, ਮੈਂ 2 ਮਹੀਨੇ ਤੋਂ ਪਹਿਲਾਂ ਹੀ ਕਿਸ਼ਤਾਂ ਲੱਗੀਆਂ।
ਭਾਜੀ ਔਨ ਰਿਕਾਰਡ ਆ ਗਏ ਆ, ਫਿਰ ਤੁਹਾਡੇ ਨਾਲ ਅਸੀਂ ਵੀ ਧਰਨੇ ਤੇ ਬੈਠਾਂਗੇ,
3 ਮਹੀਨੇ, 3
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ?
ਮਹੀਨੇ ਤੋਂ ਮੈਂ ਕਿਸ਼ਤਾਂ ਖੜੀ ਦੀ ਅੰਦਰ ਦੇ ਰਿਹਾ ਜੀ, ਠੀਕ ਹੈ, 3 ਮਹੀਨੇ ਤੋਂ।
ਹਾਂਜੀ ਭਾਜੀ, ਇੰਸ਼ੋਰੈਂਸਾਂ ਖਤਮ ਹੋ ਰਹੀਆਂ ਗੱਡੀ ਦੀਆਂ, ਖੜੀ ਦੀਆਂ।
ਤੇ ਜਿਹੜਾ ਮੇਰਾ ਕੰਮ ਦਾ ਲਾਸ ਆ 2 ਮਹੀਨੇ ਦਾ, ਉਹ ਦੇਖ ਲਓ ਕਿੰਨਾ ਹੋ ਗਿਆ।
ਦੇਖੋ ਇੱਕ ਇਮਾਨਦਾਰ ਬੰਦਾ ਜਿਹੜਾ ਬੜੀ ਮੁਸ਼ਕਲ ਨਾਲ।
ਠੀਕ ਹੈ, ਮੈਂ ਮੇਰੇ ਬੱਚਿਆਂ ਦੀਆਂ ਫੀਸਾਂ ਨਹੀਂ ਗਈਆਂ ਜੀ।
ਨਹੀਂ, ਦੇਖੋ, ਜਦੋਂ ਬੰਦਾ ਡਿਪੈਂਡ ਹੁੰਦਾ ਇੱਕ ਚੀਜ਼ ਦੇ ਉੱਤੇ।
ਅੱਛਾ ਮਿੱਤਲ ਸਾਹਿਬ, ਇੱਕ ਗੱਲ ਹੋਰ ਵੀ ਹੈ ਜੋ ਇਹਨਾਂ ਨੂੰ ਦਿੱਕਤ ਆਈ ਨਾ, ਕਿਉਂਕਿ ਮੈਂ ਇੱਧਰ ਗੱਲਬਾਤ ਕੀਤੀ ਭਰਾਵਾਂ ਨਾਲ, ਉਹ ਕਹਿੰਦੇ ਕਿ 1.5-2 ਸਾਲ ਤੋਂ ਦਿੱਕਤ ਆ ਰਹੀ ਸੀ ਇਹਨਾਂ ਦੀ ਗੱਡੀ, ਤੇਲ ਛੱਡਦੀ ਜਾ ਰਹੀ ਸੀ। ਬੜੇ ਕੈਮਰੇ ਵੱਲ ਮੂੰਹ ਕਰ ਲਓ ਤੁਸੀਂ, ਤੇ ਬਾਅਦ ਚ ਕੋਈ ਨਾ ਕੋਈ ਹੋਰ ਮਿੱਤਲ ਸੀ ਹਨਾ। ਅੱਛਾ, 1.5-2 ਸਾਲ ਤੋਂ ਇਹ ਕਹਿੰਦੇ ਦਿੱਕਤ ਆ ਰਹੀ ਸੀਗੀ ਗੱਡੀ ਦੀ, ਔਰ ਇੱਥੇ ਦੱਸਿਆ ਵੀ ਆ। ਹੁਣ ਅੰਦਰੋਂ ਗੱਡੀ ਦਾ ਇਲਾਜ ਤਾਂ ਮਕੈਨਿਕਸ ਨੇ ਕਰਨਾ, ਇਹ ਤਾਂ ਮਕੈਨਿਕ ਹੈ ਨਹੀਂ, ਡਰਾਈਵਰ ਨੇ।
ਇਹ ਉਹਨਾਂ ਨੂੰ ਕਦੇ ਕੋਈ ਚੀਜ਼ ਤੋੜਤਾ, ਕਦੇ ਕੋਈ ਪਾਤਾ, ਕੋਈ ਕਦੇ ਕੋਈ ਪੁਰਜਾ ਪਾਤਾ, ਕਦੇ ਕੋਈ ਪਾਤਾ,
ਜੇ ਉਹ ਪਹਿਲਾਂ ਹੀ ਇਹਨਾਂ ਨੂੰ ਸਹੀ ਜੀ
ਨਹੀਂ,
1.5 ਸਾਲ ਤੋਂ। ਇਹ ਨਹੀਂ ਵੀ ਮੈਨੂੰ ਹੁਣ ਆਈ ਆ ਪ੍ਰੋਬਲਮ।
ਇਹਨਾਂ ਦੱਸਿਆ ਕੋਈ ਪਾਈਪ ਹੁੰਦਾ ਨਾ ਤੇਲ ਦਾ, ਉਹ ਫਟਿਆ ਹੋਇਆ ਸੀ।
ਜੀ
ਉਹ ਸੋਚਦੇ ਸੀ ਉਹ ਪਾਈਪ ਫਟ ਗਏ ਨਾ ਤਾਂ ਤੇਲ ਜਾ ਰਿਹਾ।
ਦੇਖੋ ਸਰ, ਉਹਨਾਂ ਦੇ ਸੋਚਣ ਨਾਲ ਇਹ ਬੰਦੇ ਨੁਕਸਾਨ ਹੋ ਗਿਆ ਨਾ।
ਫਿਰ ਨਹੀਂ ਨਹੀਂ
ਤੁਸੀਂ ਅੰਦਰ ਮਾੜਾ ਖਿੱਚ ਕੇ ਰੱਖੋ ਕਿ ਡਾਇਗਨੋਸਿਸ ਸਹੀ ਹੋਣਾ ਚਾਹੀਦਾ।
ਸਰ, ਉਹ ਤੇ ਅਸੀਂ ਡਿਸਕਸ ਕਰਾਂਗੇ ਜੀ, ਉਹ ਅਸੀਂ ਡਿਸਕਸ ਕਰਾਂਗੇ।
ਜਿਹੜੀ ਚੀਜ਼ ਇਹਨਾਂ ਨੇ ਹੁਣ ਚੈੱਕ ਕੀਤੀ ਆ, ਪ੍ਰੈਸ਼ਰ ਡਾਊਨ ਹੋ ਗਿਆ, ਉਹ ਚੀਜ਼ 1.5 ਸਾਲ ਪਹਿਲਾਂ ਕਿਉਂ ਨਹੀਂ ਕੀਤੀ ਸਰ?
ਕਰ ਲੈਂਦੇ ਤਾਂ ਉਹਦਾ ਨੁਕਸਾਨ ਨਾ ਹੁੰਦਾ।
ਉਹ ਇੱਥੇ ਤੱਕ ਗੱਲ
ਨਹੀਂ, ਪਹਿਲਾਂ ਇੰਨਾ ਡਾਊਨ ਨਹੀਂ ਹੋਣਾ ਸਰ, ਡਾਊਨ ਤਾਂ ਹੁਣ ਹੋਇਆ ਹੋਣਾ ਥੋੜਾ ਜਿਹਾ ਲੱਗਦਾ, ਕਿਉਂਕਿ ਨਵੀਂ ਗੱਡੀ ਦਾ ਕੰਪਰੈਸ਼ਨ ਡਾਊਨ ਨਹੀਂ ਹੋਣਾ।
20,000 ਰੁਪਈਆ ਸਰ ਮੇਰਾ ਲਾਤਾ ਉਹ ਨਜਾਇਜ਼, ਮੇਰੇ ਕੋਲ ਉਹਦੇ ਪੁਰਜੇ ਪਏ ਆ ਦੋਨੇ, ਉਹ ਖਰਾਬ ਹੀ ਨਹੀਂ ਸੀ ਸਰ ਉਹਦਾ।
ਮੈਂ ਜਿਵੇਂ ਪਹਿਲਾਂ ਕਹਿੰਦਾ ਕਿ ਸਰਮਾਏਦਾਰਾਂ ਕੋਲ ਤਾਂ ਬਹੁਤ ਕੁਝ ਹੁੰਦਾ, ਉਹਦੇ ਤਾਂ ਲੈ ਦੇ ਕੇ ਉਹੀ ਚੀਜ਼ ਹੈ, ਉਹਦਾ ਤਾਂ ਉਹੀ ਸਰਮਾਇਆ ਨਾ।
ਨਹੀਂ ਨਹੀਂ, ਕੋਈ ਨਹੀਂ, ਅਸੀਂ ਨਾ
ਉਹ ਤੁਸੀਂ ਉਹਦੀ ਹਿਚਕੀ ਜਿਹੜੀ ਅੰਦਰ ਝਿਜਕ ਜੀ ਆ ਉਹ ਸਮਝੋ ਨਾ, ਉਹ ਇੱਕ ਜਿਹੜਾ ਚੀਜ਼ ਨਿਕਲਦੀ ਆਪਾਂ ਉਹ ਗੱਲ ਨੂੰ ਸਮਝੀਏ ਜੀ।
ਕੋਈ ਗੱਲ ਨਹੀਂ।
ਉਮੀਦ ਕਰਦੇ ਤੁਸੀਂ ਸਾਥ ਦੋਗੇ।
ਠੀਕ ਹੈ ਸਰ, ਓਕੇ ਜੀ, thank you, thank you ਜੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਔਰ 5 ਤੋਂ 6 ਦਿਨ ਦਾ ਸਮਾਂ ਮੰਗਿਆ ਗਿਆ,
ਮੇਰੇ ਕੋਲ ਫੋਨ ਕਰ ਲਿਓ ਤੁਸੀਂ, ਮੰਡੇ ਕਰ ਲਿਓ ਫੋਨ, ਜਾਂ ਮੈਂ ਹੀ ਕਰ ਦਾਂਗਾ ਤੁਹਾਨੂੰ।
ਮੰਡੇ ਪਰਸੋਂ
ਹਾਂ, ਕਿਉਂਕਿ ਅੱਜ ਤੇ ਮੈਂ ਕੇਸ ਬਣਾਵਾਂਗਾ ਨਾ, ਫਿਰ ਗੱਲ ਕਰਾਂਗਾ।
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਡਰਾਈਵਰ ਏਕਤਾ ਜਿੰਦਾਬਾਦ।
ਕੋਈ ਗੱਲ ਕਰਨਾ
ਜਿੰਦਾਬਾਦ, ਜਿੰਦਾਬਾਦ,
ਨਵੇਂ ਸ਼ਹਿਰ ਦਾ ਡਰਾਈਵਰ ਏਕਤਾ ਜਿੰਦਾਬਾਦ, ਨਵੇਂ ਸ਼ਹਿਰ
ਜਿੰਦਾਬਾਦ, ਜਿੰਦਾਬਾਦ।
ਭਾਜੀ, ਕੋਈ ਲਾਸਟ ਗੱਲ
ਦਾ ਡਰਾਈਵਰ ਏਕਤਾ ਜਿੰਦਾਬਾਦ।
ਜੀ?
ਪਹਿਲਾਂ ਤਾਂ ਜੀ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਆ। ਮੈਂ ਇੱਕ ਬੇਨਤੀ ਤੁਹਾਡੇ ਚੈਨਲ ਰਾਹੀਂ ਹੋਰ ਕਰਦਾ ਵੀ ਜਦੋਂ ਵੀ ਕੋਈ ਆਪਣੇ ਕਿਸੇ ਡਰਾਈਵਰ ਭਰਾ ਤੇ ਭੀੜ ਪੈਂਦੀ ਹੈ ਨਾ, ਆਪਾਂ ਨੂੰ ਸਾਰਿਆਂ ਨੂੰ ਇਕਜੁੱਟਤਾ ਦਿਖਾਉਣੀ ਚਾਹੀਦੀ ਆ। ਅਸੀਂ ਪਹਿਲਾਂ ਅਨਾਉਂਸਮੈਂਟ ਕੀਤੀ ਸੀ, ਸਾਡੇ ਡਰਾਈਵਰ ਵੀਰਾਂ ਨੂੰ ਤੁਹਾਡੇ ਚੈਨਲ ਰਾਹੀਂ ਦੱਸਣਾ ਆ ਵੀ ਜਦੋਂ ਵੀ ਕਿਸੇ ਡਰਾਈਵਰ ਭਰਾ ਨਾਲ ਕੁਝ ਗਲਤ ਹੁੰਦਾ ਆ ਤਾਂ ਸਾਰੇ ਇਕੱਠੇ ਜ਼ਰੂਰ ਹੋਇਆ ਕਰੋ, ਕਿਉਂਕਿ ਸਾਡੇ ਪਰ ਸਰਕਾਰਾਂ ਮਾਰ ਕਰ ਰਹੀਆਂ, ਸਰਕਾਰਾਂ ਨਾਲ ਲੜਨ ਲਈ ਸਾਨੂੰ ਇਕੱਠਾ ਰਹਿਣਾ ਪੈਣਾ ਆ। ਜੇ ਅਸੀਂ ਇਕੱਠੇ ਨਾ ਰਵਾਂਗੇ, ਸਰਕਾਰਾਂ ਨੇ ਸਾਨੂੰ ਖਾ ਜਾਣਾ।
ਪਰ ਪ੍ਰਧਾਨ ਜੀ, ਜੇ ਬੰਦਾ ਕੱਲਾ ਆਂਦਾ ਨਾ, ਚਾਹੇ ਮਿੱਤਲ ਸਾਹਿਬ ਹੁਣ ਇੱਥੇ ਖੜੇ ਆ, ਇਹਨੇ ਤੋੜ ਦੇਣਾ ਸੀ, ਸੁਣਵਾਈ ਨਹੀਂ ਸੀ ਹੋਣੀ, ਸੁਣਵਾਈ ਨਹੀਂ ਸੀ ਹੋਣੀ, ਸਾਰਿਆਂ ਚੜ ਚੜ ਕੇ ਆਉਣਾ ਸੀ।
ਤੁਸੀਂ ਸੂਰੀ ਸਾਹਿਬ, ਅੱਜ ਤੋਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਬਾਈ ਦਾ ਮੈਨੂੰ ਫੋਨ ਆਇਆ ਸੀ। ਮੈਂ ਆਜ਼ਾਦ taxi ਯੂਨੀਅਨ ਦਾ ਜਨਰਲ ਸੈਕਟਰੀ ਆ ਪੂਰੇ ਪੰਜਾਬ ਦਾ। ਇਸ ਬੰਦੇ ਦਾ, ਬਾਈ ਦਾ ਮੈਨੂੰ ਫੋਨ ਆਇਆ ਸੀ, ਕਹਿੰਦਾ ਪਰਸਨਲ ਤੌਰ ਤੇ ਤੁਹਾਨੂੰ ਮਿਲਣ ਆ ਰਿਹਾ। ਬਾਈ ਜੀ, ਇਹੀ ਹੋਈ ਸੀ। ਮੈਂ ਕਿਹਾ ਮਿਲਣ ਦੀ ਲੋੜ ਨਹੀਂ, ਮੈਂ ਕੋਈ ਵੱਡਾ ਬੰਦਾ ਨਹੀਂ, ਮੈਨੂੰ ਤੁਸੀਂ ਮੂਹਰੇ ਚੁਣ ਕੇ ਭੇਜਿਆ, ਮੈਂ ਤਾਂ ਤੁਹਾਡੇ ਨਾਲ ਵੱਡਾ, ਭਰਾਵਾਂ ਨਾਲੇ ਵੱਡਾ ਆ।
ਭਰਾਵਾਂ ਨਾਲ ਹੀ ਵੱਡੇ।
ਮੈਂ ਇਹਨਾਂ ਨੂੰ ਕਿਹਾ, ਮੈਂ ਇਹਨਾਂ ਦੇ ਕੋਲ ਆਇਆ, ਆ ਕੇ ਮੈਂ ਸਾਰੀ ਗੱਲਬਾਤ ਸੁਣੀ। ਮੈਂ ਆਪਣੇ ਭਰਾ, ਇਹ ਵੀ ਭਰਾ ਹੈ ਏਜੰਸੀ ਵਾਲੇ, ਆਪਣੇ ਕੋਈ ਦੁਸ਼ਮਣ ਨਹੀਂ ਆ ਇਹਨਾਂ ਨਾਲ। ਸਾਡੇ ਮੇਰੇ ਖਿਆਲ 10-12 ਸਾਲ ਤੋਂ ਸਾਡੀ ਸਾਂਝ ਆ, ਇੱਕ ਦੂਜੇ ਨਾਲ ਮਿਲਦੇ ਵਰਤਦੇ ਆ। ਪਰ ਮੈਨੂੰ ਇਹਦੀ ਜਿਹੜੀ ਮੰਗ ਸੀ ਉਹ ਜੈਨੂਅਨ ਲੱਗੀ। ਮੈਂ ਆ ਕੇ ਇਹਨਾਂ ਨੇ ਟੇਬਲ ਟਾਕ ਕੀਤੀ। ਟੇਬਲ ਟਾਕ ਤੇ ਇਹਨਾਂ ਨੇ ਮੈਨੂੰ ਦੋ ਤਿੰਨ ਰੀਜ਼ਨ ਦੱਸੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਸਾਨੂੰ ਇੱਕ ਲੈਟਰ ਦੇ ਦਿਓ ਵੀ ਤੁਸੀਂ ਆਪਣੇ ਹੈਡ ਤੇ ਲਿਖ ਕੇ ਦੇ ਦਿਓ, ਆਪਣੇ ਲੈਟਰ ਪੈਡ ਤੇ, ਵੀ ਤੁਸੀਂ ਕੰਮ ਨਹੀਂ ਕਰਾ ਸਕਦੇ। ਉਸ ਤੋਂ ਬਾਅਦ ਅਸੀਂ ਇਹ ਰਸਤਾ ਚੁਣਿਆ ਹਨੇ, ਇਹ ਰਸਤਾ ਚੁਣਿਆ। ਮੈਨੇਜਰ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਇੱਕ ਮੰਗ ਤੇ ਸਾਡੇ ਕੋਲ ਪਹੁੰਚੇ ਆ ਤੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਬੰਦੇ ਦਾ ਕੰਮ ਕਰਕੇ ਦੇਵਾਂਗੇ।
ਸੱਚੇ ਬੰਦੇ ਨਾਲ ਹੈ, ਸ਼ਰੀਫ ਬੰਦੇ ਨਾਲ, ਸੱਚੇ
ਬਿਲਕੁਲ ਜੀ, ਬਿਲਕੁਲ। ਸ਼ਰੀਫ ਬੰਦੇ ਨਾਲ, ਸੱਚੇ ਬੰਦੇ ਨਾਲ ਤਾਂ ਤੇ ਆਇਆ।
ਇਹ ਵੀ ਯੂਨੀਅਨ ਦੇ ਪ੍ਰਧਾਨ
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਸਾਹਿਬ।
ਤੇ ਧੰਨਵਾਦ ਆ ਜੀ, ਤੇ ਸਾਡੇ ਜਿਹੜੇ ਸਾਰੇ ਵੀਰ ਇੱਥੇ ਪਹੁੰਚੇ ਤੇ ਇੱਕ ਕਾਲ ਤੇ, ਤੇ ਬਾਕੀ ਇਹਨਾਂ ਦੀ ਏਜੰਸੀ ਦਾ ਧੰਨਵਾਦ ਜਿਨ੍ਹਾਂ ਨੇ ਆਸ਼ਵਾਸਨ ਦਵਾਇਆ ਕਿ ਬਿਲਕੁਲ ਜੀ, ਆਸ਼ਵਾਸਨ ਦਵਾਇਆ ਵੀ ਅਸੀਂ 5-6 ਦਿਨ ਦੇ ਵਿੱਚ ਗੱਡੀ ਦਾ ਕੰਮ ਕਰਕੇ ਦੇਵਾਂਗੇ।
ਔਨ ਰਿਕਾਰਡ ਲੈ ਲਿਆ।
ਧੰਨਵਾਦ ਆ ਜੀ ਬਾਕੀ ਸਾਰੇ ਵੀਰਾਂ ਦਾ।
ਚਲੋ, ਬਹੁਤ ਸ਼ੁਕਰੀਆ ਜੀ। ਚਲ ਜਾਓ ਭਾਜੀ, ਕੋਈ ਗੱਲ ਨਹੀਂ ਯਾਰ, ਐ ਦਬ ਕੇ ਨਾ ਮਾਰੋ, ਸਰਕਾਰ ਦਾ ਰੋਲ ਪਲੇ ਨਾ ਕਰੋ ਹੈ।
ਉਹ ਵੀ ਕਸਟਮਰ ਹੀ ਹੈ ਸਰ।
ਨਹੀਂ, ਕੋਈ ਗੱਲ ਨਹੀਂ, ਆ ਜੀ ਆਓ। ਇਹ ਉਹ ਹੈਪੀ ਕਸਟਮਰ ਹੈ, ਆਪਾਂ ਥੋੜੇ ਇਸ ਟਾਈਮ ਦੁਖੀ ਕਸਟਮਰ ਆ।
ਤੁਸੀਂ ਵੀ ਹੈਪੀ ਹੋਗੇ।
ਕੋਈ ਗੱਲ ਨਹੀਂ, ਉਮੀਦ ਕਰਦੇ। ਚਲੋ, ਬਹੁਤ ਸ਼ੁਕਰੀਆ। ਉਮੀਦ ਕਰਦੇ 6 ਦਿਨ ਬਾਅਦ ਇਸ ਵੀਰ ਵਾਂਗਰ ਅਸੀਂ ਵੀ ਖੁਸ਼ ਹੋ ਕੇ ਜਾਈਏ। ਬਹੁਤ ਸ਼ੁਕਰੀਆ।